ਸਾਧ ਸੰਗਤ ਜੀਓ, ਪੁੰਛ ਸ਼ਹਿਰ ਦੇ ਉੱਤੇ Pakistan ਦੀ ਜਵਾਬੀ ਕਾਰਵਾਈ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਘਟਨਾ ਵਾਪਰੀ ਹੈ। Pakistan ਵੱਲੋਂ ਗੁਰਦੁਆਰਾ ਸਾਹਿਬ ਤੇ ਹਮ/ਲਾ ਕੀਤਾ ਗਿਆ ਬੰਬ ਦੇ ਨਾਲ, ਰਾਗੀ ਸਿੰਘ ਦੀ ਮੌਤ ਵੀ ਹੋਈ ਆ। ਇੱਕ ਰਾਗੀ ਸਿੰਘ ਜਿਸ ਦੇ ਵਿੱਚ ਸ਼ਹੀਦੀ ਪਾ ਜਾਂਦੇ ਨੇ। ਸੋ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਤੁਸੀਂ ਵੇਖ ਰਹੇ ਹੋ ਕਿ ਦੋਵੇਂ ਦੇਸ਼ਾਂ ਦੇ ਵਿਚਕਾਰ ਜਿਸ ਤਰ੍ਹਾਂ ਤਣਾਅ ਜਿਹੜਾ ਹੈ ਉਹ ਵੱਧਦਾ ਹੀ ਜਾ ਰਿਹਾ ਹੈ, ਸੇ ਉਹ ਤਣਾਅ ਜਿਹੜਾ ਹੈ ਉਹ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਸਾਧ ਸੰਗਤ, ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੈ ਪੁੰਛ ਦੇ ਵਿੱਚ ਹੋਇਆ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਕੰਟਰੋਲ ਰੇਖਾ ਤੇ ਜਿਹੜੀ ਹੈ ਉਹ ਸਖਤੀ ਹੋਰ ਵੀ ਵਧਾ ਦਿੱਤੀ ਗਈ ਹੈ। ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਇੱਕ ਗੱਲ ਇਹ ਵੀ ਮੈਂ ਬੇਨਤੀ ਜਿਹੜੀ ਹੈ ਕਰਨੀ ਚਾਹਾਂਗਾ, ਕਿਹਾ ਜਾ ਰਿਹਾ ਹੈ ਕਿ ਬਹੁਤ ਵੱਡਾ ਜਿਹੜਾ ਹਮ/ਲਾ ਹੈ ਉਹ ਹੋਇਆ ਹੈ, ਬਹੁਤ ਵੱਡੀ ਜਿਹੜੀ ਹੈ ਇੱਕ ਕਾਰਵਾਈ ਹੋਈ ਹੈ, ਜਿਸ ਕਾਰਵਾਈ ਦੇ ਦੌਰਾਨ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਵੇਖਣ ਨੂੰ ਮਿਲੀਆਂ ਨੇ। ਸਾਧ ਸੰਗਤ, ਦੋ ਦੇਸ਼ਾਂ ਦੀ ਆਪਸੀ ਲੜਾਈ, ਪਰ ਜਿੱਥੇ ਹੁਣ ਗੁਰੂ ਘਰਾਂ ਨੂੰ ਵੀ ਨੁਕਸਾਨ ਹੋਏਗਾ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਇਸ ਦੇ ਵਿੱਚ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ। ਤੇ ਆਪਰੇਸ਼ਨ ਚੱਲੇ ਨੇ ਤੇ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਗਰਮਾ ਚੁੱਕਿਆ ਹੈ। ਜਿਹੜੇ ਬਾਰਡਰ ਦੇ ਆਸੇ-ਪਾਸੇ ਦੇ ਲੋਕ ਨੇ, ਜਿਹੜੇ ਬੈਠੇ ਨੇ ਬਾਰਡਰ ਦੇ ਨੇੜੇ, ਤੇ ਉਹ ਲੋਕ ਆਪਣੇ ਆਪਣੇ ਘਰਾਂ ਨੂੰ ਖਾਲੀ ਕਰਕੇ, ਜਗ੍ਹਾਵਾਂ ਨੂੰ ਖਾਲੀ ਕਰਕੇ ਰਿਸ਼ਤੇਦਾਰਾਂ ਦੇ ਕੋਲ ਰਹਿਣ ਦੇ ਲਈ ਜਾ ਰਹੇ ਨੇ। ਉਹ ਲੋਕ ਉੱਥੋਂ ਖਾਲੀ ਕਰ ਗਏ ਨੇ, ਕਿਉਂਕਿ ਹੁਣ ਜੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਲੜਾਈ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਜੰਮੂ ਕਸ਼ਮੀਰ ਦੇ ਵਿੱਚ ਜੰਗ ਬੰਦੀ ਦੀ ਜਿਹੜੀ ਹੈ ਉਲੰਘਣਾ ਬਿਲਕੁਲ ਵੇਖੀ ਜਾ ਸਕਦੀ ਹੈ। ਪਾਕਿਸਤਾਨੀ ਫੌਜ ਨੇ ਜੰਮੂ ਕਸ਼ਮੀਰ ਦੇ ਵਿੱਚ ਜੰਗ ਬੰਦੀ ਦੀ ਜਿਹੜੀ ਹੈ ਉਲੰਘਣਾ ਕੀਤੀ ਹੈ। Pakistan ਬਿਲਕੁਲ ਵੀ ਜਿਹੜਾ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਉਹ ਕਹਿੰਦੇ ਆ ਵੀ ਪਾਕਿਸਤਾਨੀ ਜਿਹੜੇ ਨੇ ਪਿੱਛੇ ਹਟਣ, ਅਸੀਂ ਤਾਂ ਹਟਾਂਗੇ। ਉਹ ਕਹਿੰਦੇ ਆ ਜੀ ਜਿਹੜੇ ਭਾਰਤੀ ਲੋਕ ਨੇ ਉਹ ਸਾਈਡ ਹਟਣ ਤਾਂ ਅਸੀਂ ਰੁਕਾਂਗੇ, ਪਰ ਹਟਣਾ ਕੋਈ ਵੀ ਨਹੀਂ ਚਾਹੁੰਦਾ। ਜਵਾਬੀ ਕਾਰਵਾਈ ਜਿਹੜੀ ਹੈ ਚਾਰੇ ਪਾਸਿਆਂ ਤੋਂ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਘਟਨਾ ਵਾਪਰੀ ਹੈ ਸਾਧ ਸੰਗਤ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਬੜਾ ਦੁੱਖ ਲੱਗਿਆ ਜਦੋਂ ਇਹ ਚੀਜ਼ ਜਿਹੜੀ ਹੈ ਸਾਹਮਣੇ ਆਈ ਤੇ ਜਦੋਂ ਇਸ ਗੱਲ ਬਾਰੇ ਪਤਾ ਲੱਗਿਆ ਤੇ ਸਾਧ ਸੰਗਤ ਬਹੁਤ ਜ਼ਿਆਦਾ ਦੁੱਖ ਹੋਇਆ। ਤੇ ਪੁੰਛ ਸ਼ਹਿਰ ਉੱਤੇ Pakistan ਦੀ ਜਵਾਬੀ ਕਾਰਵਾਈ ਦੇ ਵਿੱਚ ਗੁਰੂ ਘਰ ਉੱਤੇ ਹਮ/ਲਾ ਕੀਤਾ ਗਿਆ।
Pakistan ਵੱਲੋਂ ਸਿੱਖਾਂ ਦੇ ਗੁਰੂ ਘਰ ਤੇ ਨਿਸ਼ਾਨਾ ਬੰਨ੍ਹਿਆ ਗਿਆ, ਜਿਸ ਦੇ ਵਿੱਚ ਇੱਕ ਰਾਗੀ ਸਿੰਘ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਗਈ ਹੈ। ਗੁਰਦੁਆਰਾ ਸਾਹਿਬ ਦਾ ਵੀ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਹੋਇਆ ਹੈ। ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਉਹ ਵੀ ਨੁਕਸਾਨੀ ਗਈ ਹੈ। Pakistan ਵੱਲੋਂ ਗੁਰਦੁਆਰਾ ਸਾਹਿਬ ਤੇ ਹਮਲਾ ਇੱਕ ਨਿੰਦਣਯੋਗ ਹਮਲਾ ਹੈ, ਨਿੰਦਣਯੋਗ ਸਾਧ ਸੰਗਤ, ਇਹ ਨਿੰਦਣਯੋਗ ਘਟਨਾ ਵਾਪਰੀ ਹੈ। ਤੇ ਮੈਂ ਬੇਨਤੀ ਕਰਾਂ ਕਿ ਜਿੱਥੇ ਇਸ ਦੌਰਾਨ 3 ਗੁਰਸਿੱਖ ਭਾਈ ਅਮਰੀਕ ਸਿੰਘ ਰਾਗੀ, ਭਾਈ ਅਮਰਜੀਤ ਸਿੰਘ ਸਾਬਕਾ ਫੌਜੀ ਅਤੇ ਭਾਈ ਰਣਜੀਤ ਸਿੰਘ ਜਿਹੜੇ ਦੁਕਾਨਦਾਰ ਇਸ ਦੇ ਵਿੱਚ ਮਾਰੇ ਗਏ ਨੇ। ਇਹ ਤੋਂ ਇਲਾਵਾ ਮਾਨਕੋਟ ਖੇਤਰ ਦੇ ਵਿੱਚ ਇੱਕ ਸਿੱਖ ਬੀਬੀ ਰੂਬੀ ਕੌਰ ਦੇ ਮਾਰੇ ਜਾਣ ਦੀ ਜਿਹੜੀ ਹੈ ਗੱਲ ਵੀ ਪਤਾ ਲੱਗੀ ਹੈ। ਪੁੰਛ ਵਿਖੇ ਹੋਰ ਲੋਕਾਂ ਦੇ ਮਾਰੇ ਜਾਣ ਦੀ ਗੱਲ ਵੀ ਸਾਹਮਣੇ ਆਈ ਹੈ। ਪਰ ਸਾਧ ਸੰਗਤ, ਇਹ ਬਹੁਤ ਵੱਡੀ ਜਿਹੜੀ ਘਟਨਾ ਹੈ ਵਾਪਰੀ ਹੈ, ਜਿੱਥੇ ਇੱਕ ਗੁਰੂ ਘਰ ਤੇ ਹਮਲਾ ਹੋ ਜਾਣਾ, ਗੁਰੂ ਘਰ ਨੂੰ ਹੀ ਟਾਰਗੇਟ ਬਣਾਉਣਾ। ਕਈ ਲੋਕਾਂ ਨੇ ਇਹ ਵੀ ਮੰਨਿਆ ਕਿ ਇਹ ਜਿਹੜੇ ਹਮਲੇ ਨੇ ਇਹ ਗੁਰੂ ਘਰ ਤੋਂ ਹੀ ਸਟਾਰਟ ਕਿਉਂ ਹੋ ਰਹੇ ਨੇ, ਸ਼ਾਇਦ ਇਹ ਬਹੁਤ ਵੱਡੀ ਜਿਹੜੀ ਹੈ ਰਾਜਨੀਤੀ ਖੇਡੀ ਜਾ ਰਹੀ ਹੈ, ਪਰ ਅਜਿਹਾ ਕੁਝ ਵੀ ਨਹੀਂ ਹੈ। ਕਿਉਂਕਿ ਹੁਣ ਗੁਰੂ ਘਰ ਦੇ ਉੱਤੇ ਹਮਲਾ ਹੋਣਾ, ਗੁਰੂ ਘਰ ਨੂੰ ਜਿਹੜਾ ਹੈ ਟਾਰਗੇਟ ਕਰਨਾ, ਇਹ ਗੱਲ ਕੋਈ ਛੋਟੀ ਨਹੀਂ, ਇਹ ਗੱਲ ਬਹੁਤ ਵੱਡੀ ਹੈ ਸਾਧ ਸੰਗਤ, ਇਹ ਗੱਲ ਬਹੁਤ ਜ਼ਿਆਦਾ ਵੱਡੀ ਗੱਲ ਹੈ। ਕਿਉਂਕਿ ਇੱਕ ਜਿਹੜੀ ਗੁਰੂ ਘਰ ਨੂੰ ਟਾਰਗੇਟ ਕਰਕੇ ਗੁਰੂ ਘਰ ਤੇ ਹਮਲਾ ਕਰ ਦੇਣਾ, ਸਭ ਤੋਂ ਪਹਿਲਾਂ ਸਿੱਖਾਂ ਦੀ ਸ਼ਹੀਦੀ ਹੋਣੀ, ਜਦ ਕਿ ਸਿੱਖ ਤੇ ਹਰ ਕਿਸੇ ਦਾ ਭਲਾ ਲੋਚਦੇ ਨੇ, ਦੋਵੇਂ ਦੇਸ਼ਾਂ ਦਾ ਭਲਾ ਲੋਚਦੇ ਨੇ, ਚਾਹੇ ਉੱਧਰਲੇ ਹੋਣ ਸਿੱਖ ਚਾਹੇ ਇੱਧਰਲੇ, ਸਿੱਖ ਗੁਰੂ ਦੇ ਹੁੰਦੇ ਨੇ ਵੈਸੇ, ਪਰ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੋਵੇ ਤੇ ਪਿਆਰਿਓ ਉੱਥੇ ਉਹਨਾਂ ਸਿੱਖਾਂ ਦਾ ਹੀ ਕਤਲ ਕਰ ਦੇਣਾ, ਸਿੱਖਾਂ ਦੇ ਉੱਤੇ ਪਹਿਲਾ ਹਮਲਾ ਹੋਣਾ, ਗੁਰੂ ਘਰ ਤੇ ਪਹਿਲਾ ਹਮਲਾ ਹੋਣਾ, ਜਿੱਥੋਂ ਕਿ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੋਵੇ, ਇਦੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ। ਸਾਧ ਸੰਗਤ, ਇਹ ਚੀਜ਼ ਨੂੰ ਜ਼ਰੂਰ ਸਮਝਣਾ ਪਏਗਾ ਸਾਨੂੰ, ਇਸ ਚੀਜ਼ ਨੂੰ ਜ਼ਰੂਰ ਜਿਹੜਾ ਹੈ ਪਹਿਚਾਨਣਾ ਪਏਗਾ। ਭਾਰਤ Pakistan ਤਣਾਅ ਦੇ ਵਿਚਾਲੇ ਜਿਹੜਾ ਕਰਤਾਰਪੁਰ ਲਾਂਘਾ ਹੈ, ਅਗਲੇ ਹੁਕਮਾਂ ਤੱਕ ਉਹ ਵੀ ਬੰਦ ਕਰ ਦਿੱਤਾ ਗਿਆ ਹੈ। ਸਾਧ ਸੰਗਤ, ਸਾਡੇ ਧਾਰਮਿਕ ਅਸਥਾਨਾਂ ਦੇ ਉੱਪਰ ਵੀ ਜਿਹੜੀ ਹੈ ਰੋਕ ਲਗਾਈ ਜਾ ਚੁੱਕੀ ਹੈ। ਸਾਡੇ ਧਾਰਮਿਕ ਅਸਥਾਨ ਵੀ ਜਿਹੜੇ ਨੇ ਬੰਦ ਹੋ ਚੁੱਕੇ ਨੇ। ਭਾਰਤ Pakistan ਦੇ ਜਿਹੜੇ ਬਾਰਡਰ ਨੇ ਉਹ ਬਿਲਕੁਲ ਬੰਦ ਕਰ ਦਿੱਤੇ ਨੇ। ਕਰਤਾਰਪੁਰ ਲਾਂਘਾ, ਸ਼ਰਧਾਲੂਆਂ ਦੀ ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਜਿਹੜੀ ਹੈ ਗਿਣਤੀ ਆਈ ਹੈ, ਬਹੁਤ ਕਮੀ ਆਈ ਹੈ ਗਿਣਤੀ ਦੇ ਵਿੱਚ, ਗਿਣਤੀ ਜਿਹੜੀ ਹੈ ਉਹ ਘਟ ਚੁੱਕੀ ਹੈ ਸਾਧ ਸੰਗਤ। ਤੇ ਮੈਂ ਇੱਥੇ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਦਿਵਾਉਣਾ ਚਾਹਾਂਗਾ ਸਾਧ ਸੰਗਤ ਕਿ ਸਾਨੂੰ ਸਮਝਣਾ ਪਏਗਾ। ਅਸੀਂ ਅਰਦਾਸ ਕਰੀਏ ਗੁਰੂ ਅੱਗੇ, ਜਿਸ ਕਿਸੇ ਦੀ ਵੀ ਕੋਈ ਅਰਦਾਸ ਕਰੇਗਾ, ਸ਼ਾਇਦ ਸਤਿਗੁਰ ਦੇ ਦਰਬਾਰ ਤੇ ਉਹਦੀ ਅਰਦਾਸ ਜਿਹੜੀ ਹੈ ਉਹ ਪ੍ਰਵਾਨ ਹੋ ਜਾਏ। ਗੁਰਮੁਖ ਪਿਆਰਿਓ, ਸ਼ਾਇਦ ਇਹ ਜੰਗ ਹੋਵੇ ਨਾ। ਅੱਜ ਇੱਕ ਗੁਰੂ ਘਰ ਤੇ ਹਮਲਾ ਹੋਇਆ ਤੇ ਕੱਲ੍ਹ ਨੂੰ ਇਹ ਨਾ ਹੋਵੇ ਵੀ ਸ਼ਾਇਦ ਕਿੰਨੇ ਗੁਰੂ ਘਰਾਂ ਤੇ ਹਮਲੇ ਹੋਣਗੇ, ਕਿੰਨੇ ਬੇਦੋਸ਼ੇ ਅਣਜਾਣ ਲੋਕਾਂ ਦੀ ਜਿਹੜੀ ਹੈ ਮੌਤ ਹੋਏਗੀ ਤੇ ਸਾਧ ਸੰਗਤ ਸ਼ਾਇਦ ਇਸ ਦੀ ਜਾਣਕਾਰੀ ਸਾਨੂੰ ਹਲੇ ਨਹੀਂ ਹੋਏਗੀ। ਤੇ ਪਿਆਰਿਓ, ਕਿੰਨਾ ਨੁਕਸਾਨ ਹੋਣਾ, ਚਾਹੇ ਉੱਧਰਲੀ ਸਾਈਡ ਦਾ ਹੋਵੇ ਤੇ ਚਾਹੇ ਸਾਡਾ ਹੋਵੇ, ਨੁਕਸਾਨ ਤੇ ਨੁਕਸਾਨ ਹੀ ਹੈ ਨਾ, ਆਪ ਜਨਤਾ ਦਾ ਨੁਕਸਾਨ ਹੈ। ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ, ਉਹਨਾਂ ਬੇਦੋਸ਼ੇ ਲੋਕਾਂ ਨੂੰ ਜਿਹੜੇ ਆਪਣੇ ਘਰ ਖਾਲੀ ਕਰਕੇ ਬਾਹਰ ਜਾ ਰਹੇ ਨੇ, ਆਪਣੇ ਘਰ ਖਾਲੀ ਕਰਕੇ ਜਿਹੜੇ ਘਰਾਂ ਤੋਂ ਬਾਹਰ ਨਿਕਲ ਕੇ ਬੈਠ ਗਏ, ਆਪਣੇ ਘਰਾਂ ਨੂੰ ਛੱਡ ਕੇ ਜਿਹੜੇ ਟਰਾਲੀਆਂ 'ਚ ਸਮਾਨ ਲੱਦ ਲੱਦ ਕੇ ਕਿਤੇ ਹੋਰ ਜਾ ਰਹੇ ਨੇ, ਉਹਨਾਂ ਲੋਕਾਂ ਤੋਂ ਪੁੱਛ ਕੇ ਵੇਖੋ ਕਿ ਸਾਧ ਸੰਗਤ ਇਹ ਦੁੱਖ ਕੀ ਹੈ, ਇਹ ਤਕਲੀਫ ਕੀ ਹੈ। ਸੋ ਪਿਆਰਿਓ, ਇਹ ਬਹੁਤ ਵੱਡੀ ਗੱਲ ਹੈ। ਸੋ ਇੱਦਾਂ ਨਹੀਂ ਹੋਣਾ ਚਾਹੀਦਾ। ਮੈਂ ਤੇ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਕਿ ਇਹ ਜੰਗ ਰੁਕ ਜਾਏ, ਇਹ ਜੰਗ ਨਾ ਹੋਵੇ। ਜਿੰਨਾ ਇਹ ਜੰਗ ਹੋਏਗੀ ਓਨਾ ਨੁਕਸਾਨ ਸਾਡਾ ਆਪਣਾ ਹੀ ਵੱਧ ਹੋਏਗਾ ਤੇ ਮਾਵਾਂ ਦੇ ਪੁੱਤ ਮਾਰੇ ਜਾਣਗੇ ਤੇ ਸਾਧ ਸੰਗਤ ਆਮ ਬੇਦੋਸ਼ੇ ਲੋਕ ਮਾਰੇ ਜਾਣਗੇ। ਦੋ ਦੇਸ਼ਾਂ ਦੀ ਸੈਨਾ ਦਾ ਜਿਹੜਾ ਨੁਕਸਾਨ ਹੈ ਸਭ ਤੋਂ ਵੱਧ ਹੋਏਗਾ। ਇਸ ਕਰਕੇ ਇਹ ਜੰਗ ਹੋਵੇ ਨਾ। ਗੁਰੂ ਅੱਗੇ ਅਰਦਾਸ ਕਰੀਏ ਸਾਧ ਸੰਗਤ, ਇਹ ਜੰਗ ਰੁਕ ਜਾਏ, ਇਹ ਜੰਗ ਕਿਸੇ ਹੀਲੇ ਵੀ ਨਾ ਹੋਵੇ, ਸੋ ਤਾਂ ਜੋ ਜਿਹੜੇ ਨੁਕਸਾਨ ਨਾ ਹੋਣੋਂ ਬਚ ਜਾਣ। ਅਸੀਂ ਜਿਸ ਪੁੰਛ ਦੇ ਵਿੱਚ ਜੰਮੂ ਕਸ਼ਮੀਰ ਦੇ ਗੁਰੂ ਘਰ ਤੇ ਹਮਲਾ ਹੋਇਆ, ਉਹਦੇ ਲਈ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਿਓ, ਅਜਿਹੇ ਨੁਕਸਾਨ ਤੋਂ ਸਾਨੂੰ ਬਚਾਇਓ। ਜਿਹੜੇ ਬੇਦੋਸ਼ੇ ਲੋਕ ਮਾਰੇ ਗਏ ਨੇ ਜਾਂ ਮਾਰੇ ਜਾਣਗੇ ਸਾਧ ਸੰਗਤ, ਉਹਨਾਂ ਬਾਰੇ ਅਰਦਾਸ ਕਰੀਏ, ਸਤਿਗੁਰੂ ਅਜਿਹਾ ਕੁਝ ਵੀ ਨਾ ਹੋਵੇ। ਸਾਡੇ ਆਪਣੇ ਵੀ ਉਹਦੇ ਵਿੱਚ ਸ਼ਾਮਲ ਹੋ ਸਕਦੇ ਨੇ, ਇਸ ਕਰਕੇ ਦਰਦ ਨੂੰ ਸਮਝਿਓ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।